Chardikla Time TV ਦੇ ਉਪਰਾਲੇ ਸਦਕਾ ਇਤਿਹਾਸਕਾਰ ਡਾਕਟਰ ਭਗਵਾਨ ਸਿੰਘ ਖੋਜੀ ਦੇ ਸਹਿਯੋਗ ਨਾਲ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਪੁਰਬ ਨੂੰ ਸਮਰਪਿਤ ਇੱਕ ਸ਼ਹੀਦੀ ਯਾਤਰਾ ਦੀ ਆਰੰਭਤਾ ਅਰਦਾਸ ਉਪਰੰਤ ਪਟਿਆਲਾ ਤੋਂ ਕੀਤੀ ਗਈ। ਇਸ ਰਾਹੀਂ ਸੰਗਤ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਸੰਬੰਧਿਤ ਪਾਵਨ ਪਵਿੱਤਰ ਗੁਰਧਾਮਾਂ ਦੇ ਦਰਸ਼ਨ ਦੀਦਾਰੇ ਕਰਵਾਏ ਜਾਣਗੇ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਡਾਕਟਰ ਭਗਵਾਨ ਸਿੰਘ ਖੋਜੀ ਨੇ ਕਿਹਾ ਕਿ ਇਸ ਯਾਤਰਾ ਰਾਹੀਂ ਭੁੱਲਰੇ ਵਿਸਰੇ ਗੁਰਧਾਮਾਂ ਦੀ ਖਾਸ ਕਵਰੇਜ ਕੀਤੀ ਜਾਵੇਗੀ। ਇਸ ਮੌਕੇ ਅਦਾਰਾ Chardikla ਦੇ ਚੇਅਰਮੈਨ ਪਦਮ ਸ਼੍ਰੀ ਡਾਕਟਰ ਜਗਜੀਤ ਸਿੰਘ ਦਰਦੀ ਨੇ ਇਸ ਯਾਤਰਾ ਲਈ ਭਗਵਾਨ ਸਿੰਘ ਖੋਜੀ ਨੂੰ ਮੁਬਾਰਕਾਂ ਦਿੱਤੀਆਂ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਡਾਕਟਰ ਭਗਵਾਨ ਸਿੰਘ ਖੋਜੀ ਨੇ ਦੱਸਿਆ ਕਿ ਇਹ ਸ਼ਹੀਦੀ ਯਾਤਰਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਚਾਂਦਨੀ ਚੌਂਕ ਦਿੱਲੀ ਤੱਕ ਜਾਵੇਗੀ। ਇਸ ਮੌਕੇ Chardikla Time TV ਦੇ ਡਾਇਰੈਕਟਰ ਹਰਪ੍ਰੀਤ ਸਿੰਘ ਦਰਦੀ, ਡਾਕਟਰ ਰਣਜੀਤ ਸਿੰਘ ਅਰਸ਼, ਲੇਖਕ ਗੁਰਮੀਤ ਕੌਰ ਖਾਲਸਾ, ਗੁਰਦਾਸ ਸਿੰਘ, ਵਿਸ਼ਾਲ ਸਿੰਘ, ਗੁਰਮੁਖ ਸਿੰਘ ਰੁਪਾਣਾ, ਵਿਨੋਦ ਸ਼ਰਮਾ ਤੇ ਹੋਰ ਪਤਵੰਤੇ ਮੌਜੂਦ ਰਹੇ।
ਸਰੋਤਿਆਂ ਦਾ ਬਹੁਤ ਬਹੁਤ ਜੀ ਆਇਆਂ ਨੂੰ ਜੀ। ਅਸੀਂ ਇਹ ਯਾਤਰਾ ਅੱਜ ਅਰਦਾਸ ਕਰਕੇ Chardikla Time TV ਦੇ ਹੈੱਡ ਆਫਿਸ ਤੋਂ, ਦਰਦੀ ਸਾਹਿਬ ਜੀ ਸਾਡੇ ਨਾਲ ਖੜੇ ਨੇ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਕਿ ਪੰਥ ਨੂੰ, ਆਉਣ ਵਾਲੀਆਂ ਸੰਗਤਾਂ ਨੂੰ ਉਹਨਾਂ ਸਥਾਨਾਂ ਦੇ ਦਰਸ਼ਨ ਕਰਾਏ ਜਾਣ। ਔਰ ਇਹ ਵਿਸ਼ੇਸ਼ Chardikla Time TV ਦੇ ਕਈ ਚੈਨਲਾਂ ਦੇ ਉੱਤੇ ਆਪ ਜੀ ਇਹ ਦਰਸ਼ਨ ਦੀਦਾਰੇ ਕਰੋਗੇ। ਔਰ ਪਹਿਲੀ ਯਾਤਰਾ ਜਿਹੜੀ ਹੈ ਇਹ ਅਨੰਦਪੁਰ ਸਾਹਿਬ ਸੀਸਗੰਜ ਤੇ ਸਮਾਪਤੀ ਹੋਏਗੀ ਤੇ ਆਰੰਭਤਾ ਜਿਹੜੀ ਹੋਏਗੀ ਗੁਰੂ ਕੇ ਮਹਿਲ ਤੋਂ, ਕਿਉਂਕਿ 11 ਜੁਲਾਈ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ 1675 ਦੇ ਵਿੱਚ ਸ਼ਹੀਦੀ ਮਾਰਗ ਦੇ ਉੱਤੇ ਚੱਲਦੇ ਨੇ, 11 ਨਵੰਬਰ ਨੂੰ ਜਾ ਕਰਕੇ ਚਾਂਦਨੀ ਚੌਂਕ ਦੇ ਉੱਤੇ ਸ਼ਹੀਦ ਹੋ ਜਾਂਦੇ ਨੇ। ਟੋਟਲ ਬਣਦੇ ਨੇ 124 ਦਿਨ। 124 ਦਿਨ ਕਿਹੜੇ-ਕਿਹੜੇ ਰਸਤਿਆਂ ਦੇ ਉੱਤੇ, ਕਿਹੜੇ-ਕਿਹੜੇ ਮਾਰਗਾਂ ਦੇ ਉੱਤੇ, ਕਿਹਨਾਂ ਕਿਹਨਾਂ ਨੂੰ ਮਿਲਦੇ ਹੋਏ ਗੁਰੂ ਤੇਗ ਬਹਾਦਰ ਸਾਹਿਬ ਜੀ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ ਦਾ ਸੰਦੇਸ਼ ਦਿੰਦਿਆਂ ਹੋਇਆਂ ਸ਼ਹੀਦੀ ਪਾਈ ਅਤੇ ਉਹਨਾਂ ਦਾ ਸੀਸ ਕਿਹੜੇ ਰਾਹਾਂ ਦੇ ਉੱਤੇ ਦੀ ਆਇਆ, ਕਿਹੜੇ ਰਾਹਾਂ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਵਿੱਤਰ ਲਹੂ ਦੇ ਤੁਪਕੇ ਡੁੱਲਦੇ ਹੋਏ ਧਰਤੀ ਨੂੰ ਪਵਿੱਤਰ ਕਰਦੇ ਹੋਏ ਵਾਪਸ ਅਨੰਦਪੁਰ ਸਾਹਿਬ ਸੀਸਗੰਜ ਸਾਹਿਬ ਪਹੁੰਚਦੇ ਨੇ। ਇਹ ਯਾਤਰਾ ਇੱਥੇ ਹੀ ਸਮਾਪਤ ਨਹੀਂ ਹੋਣੀ ਤੇ ਇੱਥੇ ਤਾਂ ਇਹ ਹਲੇ ਸ਼ੁਰੂਆਤ ਹੋਈ ਹੈ। ਅਸੀਂ ਪੂਰੀ ਯਾਤਰਾ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਤੋਂ ਲੈ ਕੇ, ਅੰਮ੍ਰਿਤਸਰ ਤੋਂ ਲੈ ਕੇ ਪੂਰੀ ਜਿੰਨਾ ਮਾਲਵਾ ਔਰ ਜਿੰਨਾ ਬੰਗਲਾਦੇਸ਼, ਬਿਹਾਰ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਗਏ ਨੇ, ਉਹਨਾਂ ਹਰ ਇੱਕ ਸਥਾਨਾਂ ਤੇ ਪਹੁੰਚਾਂਗੇ। ਉਹਨਾਂ ਭੁੱਲੇ ਵਿਸਰੇ ਸਥਾਨਾਂ ਨੂੰ ਜਿਹੜੇ ਅੱਜ ਵੀਰਾਨ ਹੋ ਚੁੱਕੇ ਨੇ, ਖੰਡਰ ਹੋ ਚੁੱਕੇ ਨੇ, ਉਹਨਾਂ ਨੂੰ ਖੋਜ-ਖੋਜ ਕੇ Chardikla Time TV ਦੇ ਰਾਹੀਂ ਆਪ ਜੀ ਤੱਕ ਪਹੁੰਚਾਵਾਂਗੇ, ਤਾਂ ਕਿ ਆਪ ਜੀ ਨੂੰ ਇੰਨਾ ਕੁ ਪਤਾ ਲੱਗ ਸਕੇ ਕਿ ਇਕੱਲੇ ਭਾਰਤ ਤੋਂ ਬਾਹਰ ਪਾਕਿਸਤਾਨ ਦੇ ਅੰਦਰ ਹੀ ਉਜੜੇ ਹੋਏ ਗੁਰਧਾਮ ਨਹੀਂ ਹੈ, ਉਹ ਭਾਰਤ ਦੇ ਵਿੱਚ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਹੁਤ ਸਥਾਨ ਨੇ। ਔਰ ਜਿੰਨੇ ਵੀ ਨੇੜੇ ਤੇੜੇ ਦੇ ਸਥਾਨ ਹੋਣਗੇ, ਭਾਵੇਂ ਗੁਰੂ ਨਾਨਕ ਸਾਹਿਬ ਜੀ ਦੇ ਹੋਣ, ਭਾਵੇਂ ਗੁਰੂ ਗੋਬਿੰਦ ਸਿੰਘ ਜੀ ਦੇ ਹੋਣ, ਕੋਈ ਵੀ ਸਥਾਨ, ਇੱਕ ਵੀ ਸਥਾਨ ਛੱਡ ਕੇ ਨਹੀਂ ਜਾਵਾਂਗੇ। ਹਰ ਉਹ ਮੰਦਿਰ ਦੇ ਵਿੱਚ ਜਾਵਾਂਗੇ, ਹਰ ਉਹ ਮਸਜਿਦ ਦੇ ਵਿੱਚ ਜਾਵਾਂਗੇ ਜਿੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਾਂਝੀਵਾਲਤਾ ਦੇ ਉਪਦੇਸ਼ ਦਿੱਤੇ। ਹਰ ਇੱਕ ਤੱਥਾਂ ਦੇ ਆਧਾਰ ਦੇ ਉੱਤੇ Chardikla Time TV ਦੇ ਉੱਤੇ ਇਹ ਯਾਤਰਾ ਲੈ ਕੇ ਆ ਰਹੇ ਹਾਂ ਜੀ। ਔਰ ਤੁਹਾਡੇ ਬਹੁਤ ਵੱਡੇ ਸਹਿਯੋਗ ਦੀ ਵੀ ਲੋੜ ਹੈ। ਦਰਦੀ ਸਾਹਿਬ ਵੱਲੋਂ ਬਹੁਤ ਵੱਡਾ ਸਹਿਯੋਗ, ਜਿੱਥੇ ਮਾਇਕ ਸਹਿਯੋਗ, ਉੱਥੇ ਇਹਨਾਂ ਦੀ ਟੀਮ ਦਾ ਵੀ ਬਹੁਤ ਵੱਡਾ ਸਹਿਯੋਗ ਹੈ। ਉੱਥੇ ਹੁਣ ਆਪ ਜੀ ਦੇ ਬਹੁਤ ਵੱਡੇ ਸਹਿਯੋਗ ਦੀ ਲੋੜ ਪੈਣੀ ਹੈ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਇਹ ਸਾਡੇ ਇੱਕ ਸਾਨੂੰ ਮੂਰਖਾਂ ਨੂੰ ਕਾਰੇ ਤੇ ਲਾਇਆ ਔਰ ਸਾਡੀ ਟੀਮ ਇੱਕ ਵਿਸ਼ਵਾਸ ਦਿਵਾਉਂਦੀ ਹੈ ਆਪ ਜੀ ਨੂੰ ਕਿ ਹਰ ਇੱਕ ਐਸੇ ਅਸਥਾਨਾਂ ਨੂੰ ਖੋਜ-ਖੋਜ ਕੇ ਤੁਹਾਡੇ ਕੋਲ ਲੈ ਕੇ ਆਵਾਂਗੇ, ਸ਼ਾਇਦ ਜਿਹੜੇ ਅਸਥਾਨਾਂ ਨੂੰ ਅੱਜ ਤੱਕ ਕਿਸੇ ਸੋਸ਼ਲ ਮੀਡੀਆ ਦੇ ਉੱਤੇ, ਕਿਸੇ ਕਿਤਾਬ ਦੇ ਵਿੱਚ ਨਾ ਲਿਖਿਆ ਗਿਆ ਹੋਵੇ, ਉਹਨਾਂ ਸਥਾਨਾਂ ਨੂੰ ਪ੍ਰਗਟ ਕਰਦੇ ਹੋਏ ਅਸੀਂ ਚੱਲਾਂਗੇ ਜੀ।
ਕਿ Chardikla Time TV ਉੱਤੇ ਸਰਦਾਰ ਭਗਵਾਨ ਸਿੰਘ ਜੀ ਖੋਜੀ ਜਿਹਨਾਂ ਪੁਰਾਤਨ ਇਤਿਹਾਸਕ ਸਥਾਨਾਂ ਦੀ ਲੱਭਤ ਕਰ ਰਹੇ ਹਨ, ਉਹ ਦਿਖਾਏ ਜਾਣਗੇ ਔਰ ਦੁਨੀਆ ਦੇ ਲੋਕਾਂ ਨੂੰ ਪਤਾ ਲੱਗੇਗਾ ਕਿ ਸਾਡੀ ਵਿਰਾਸਤ ਕਿਸ ਤਰ੍ਹਾਂ ਰੁਲ ਰਹੀ ਹੈ ਅਤੇ ਪਵਿੱਤਰ ਸਥਾਨਾਂ ਦੀ ਸੇਵਾ ਸੰਭਾਲ ਕਿਸ ਤਰ੍ਹਾਂ ਹੋ ਸਕਦੀ ਹੈ। ਮੇਰਾ ਇਹ ਵਿਸ਼ਵਾਸ ਹੈ ਕਿ ਹਰ ਦੇਖਣ ਵਾਲਾ ਗੁਰੂ ਕਾ ਸਿੱਖ ਇਹ ਜ਼ਰੂਰ ਚਾਹੇਗਾ ਕਿ ਇਹਨਾਂ ਸਥਾਨਾਂ ਦਾ ਸੁੰਦਰ ਸਰੂਪ ਦੁਬਾਰਾ ਸੰਸਾਰ ਵਿੱਚ ਪ੍ਰਗਟ ਹੋਏ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਲਾਸਾਨੀ ਕੁਰਬਾਨੀ ਦੇ ਨਾਲ ਉਹਨਾਂ ਨੇ ਜੋ ਸ਼ਹਾਦਤ ਦੇਣ ਤੋਂ ਪਹਿਲਾਂ ਜਿਨ੍ਹਾਂ ਰਾਹਾਂ ਤੋਂ ਚੱਲ ਕੇ ਗਏ, ਜਾਂ ਖਾਸ ਕਰਕੇ ਜਿੱਥੇ ਜਿੱਥੇ ਗੁਰੂ ਨਾਨਕ ਸਾਹਿਬ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਨੇ ਲੰਬੀਆਂ ਯਾਤਰਾਵਾਂ ਵੀ ਕੀਤੀਆਂ, ਉਹ ਸਾਰਾ ਇਤਿਹਾਸ ਅੱਜ ਖੋਜ ਕੇ, ਸਾਂਭ ਕੇ ਉਸ ਨੂੰ ਨਵੇਂ ਰੂਪ ਦੇ ਵਿੱਚ ਪ੍ਰਦਰਸ਼ਿਤ ਕਰਨ ਦੀ ਲੋੜ ਹੈ। ਕਿ ਇਹਨਾਂ ਦਾ ਸੋਸ਼ਲ ਮੀਡੀਆ ਪਲੇਟਫਾਰਮ ਅਤੇ Chardikla Time TV ਔਰ ਸਾਡੇ ਅਖਬਾਰ ਇਹਨਾਂ ਦੀ ਖੋਜ ਨੂੰ ਦੁਨੀਆ ਦੇ ਲੋਕਾਂ ਤੱਕ ਪਹੁੰਚਾਉਣ ਦੀ ਸੇਵਾ ਕਰਕੇ ਆਪਣੇ ਧੰਨ ਭਾਗ ਸਮਝਣਗੇ। ਮੈਂ ਖੋਜੀ ਜੀ ਨੂੰ ਮੁਬਾਰਕ ਦਿੰਦਾ ਹਾਂ, ਆਸ਼ੀਰਵਾਦ ਦਿੰਦਾ ਹਾਂ ਕਿ ਇਹਨਾਂ ਦਾ ਮਿਸ਼ਨ ਸਫਲ ਹੋਏ ਅਤੇ ਜੋ ਕਮਾਲ ਦਾ ਕੰਮ ਇਹ ਕਰ ਰਹੇ ਹਨ ਉਸ ਦੀ ਇੰਪੋਰਟੈਂਸ ਸਾਡੀ ਕੌਮ ਨੂੰ ਸਮਝਣੀ ਚਾਹੀਦੀ ਹੈ ਅਤੇ ਸਾਡੀ ਕੌਮ ਦੀਆਂ ਪ੍ਰਬੰਧ ਕਰਨ ਵਾਲੀਆਂ ਮੁੱਖ ਸੰਸਥਾਵਾਂ ਨੂੰ ਇਹਨਾਂ ਦੇ ਸਿਰ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ ਚਾਹੀਦਾ ਹੈ, ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਤਾਂ ਜੋ ਇਹਨਾਂ ਨੇ ਜੋ ਨਿਵੇਕਲਾ ਕਾਰਜ ਸ਼ੁਰੂ ਕੀਤਾ ਹੈ ਉਹ ਕਾਮਯਾਬੀ ਨਾਲ ਆਪਣੇ ਖਾਲਸਾ ਪੰਥ ਦੀ ਸੇਵਾ ਕਰ ਸਕੇ।
Chardikla Time TV ਵੱਲੋਂ ਜਿਹੜਾ ਇਹ ਉੱਦਮ ਕੀਤਾ ਜਾ ਰਿਹਾ ਹੈ, ਜਿਸ ਦਾ ਕਾਰਜਭਾਰ ਡਾਕਟਰ ਭਗਵਾਨ ਸਿੰਘ ਜੀ ਖੋਜੀ ਅਤੇ ਨਾਲ ਜੋ ਪੂਰਾ ਸਹਿਯੋਗ ਦੇ ਰਹੇ ਨੇ ਡਾਕਟਰ ਰਣਜੀਤ ਸਿੰਘ ਜੀ ਅਰਸ਼, ਸਰਦਾਰ ਜਗਜੀਤ ਸਿੰਘ ਜੀ ਦਰਦੀ ਪਦਮ ਸ਼੍ਰੀ, ਇਹਨਾਂ ਦੇ ਆਸ਼ੀਰਵਾਦ ਦੇ ਨਾਲ ਅੱਜ ਇਹ ਯਾਤਰਾ ਸ਼ੁਰੂ ਹੋਣ ਜਾ ਰਹੀ ਹੈ। ਅਤੇ ਜਿਵੇਂ ਡਾਕਟਰ ਭਗਵਾਨ ਸਿੰਘ ਜੀ ਖੋਜੀ ਜੀ ਨੇ ਬੇਨਤੀ ਕੀਤੀ ਹੈ ਕਿ ਇਸ ਦੇ ਵਿੱਚ ਸੰਗਤ ਦਾ ਬਹੁਤ ਵੱਡਾ ਜਿਹੜਾ ਹੈ ਸਹਿਯੋਗ ਦੀ ਲੋੜ ਹੈ, ਇਹ ਬਿਲਕੁਲ ਸੱਚ ਹੈ, ਕਿਉਂਕਿ ਇਹ ਜਿਹੜੇ ਪ੍ਰੋਗਰਾਮ ਹੁੰਦੇ ਹਨ ਇਹ ਆਉਣ ਵਾਲੀਆਂ ਪੀੜ੍ਹੀਆਂ ਲਈ ਜਿਹੜਾ ਹੈ ਇਹ ਉੱਦਮ ਕੀਤਾ ਜਾ ਰਿਹਾ। ਹੁਣ ਦੇ ਯੁੱਗ ਦੇ ਵੀ ਜਿਹਨਾਂ ਨੂੰ ਫਾਇਦਾ ਹੋ ਸਕਦਾ ਹੈ, ਜਿਨ੍ਹਾਂ ਨੂੰ ਪਤਾ ਚੱਲੇਗਾ ਵੀ ਆ ਸਾਡੇ ਕਿਹੜੇ-ਕਿਹੜੇ ਅਸਥਾਨ ਜਿਨ੍ਹਾਂ ਨੂੰ ਅਸੀਂ ਇੰਡੀਆ 'ਚ ਰਹਿੰਦੇ ਵਿਸਾਰ ਦਿੱਤਾ। ਰੋਜ਼ ਅਸੀਂ ਅਰਦਾਸ ਤਾਂ ਕਰਦੇ ਹਾਂ ਜਿਨ੍ਹਾਂ ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾਂ ਨੂੰ ਪੰਥ ਤੋਂ ਵਿਛੋੜਿਆ ਗਿਆ ਹੈ ਤਿੰਨਾਂ ਦੇ ਖੁੱਲ੍ਹੇ ਦਰਸ਼ਨ ਦਿਦਾਰੇ ਹੋਣ, ਪਰ ਉਹ ਖੁੱਲ੍ਹੇ ਦਰਸ਼ਨ ਦਿਦਾਰੇ ਸਾਨੂੰ ਹੁਣ ਇੰਡੀਆ ਦੇ ਵਿੱਚ ਨਾਲ ਲੱਗਦੇ ਬੰਗਲਾਦੇਸ਼, ਨੇਪਾਲ, ਭੂਟਾਨ ਜਿਹੜੇ ਦੇਸ਼ਾਂ ਦੇ ਵਿੱਚ ਅਸੀਂ ਜਾ ਸਕਦੇ ਹਾਂ, ਸੇਵਾ ਸੰਭਾਲ ਕਰ ਸਕਦੇ ਹਾਂ। ਇੰਡੀਆ ਦੇ ਵਿੱਚ ਹੀ ਝਾਰਖੰਡ, ਬਿਹਾਰ, ਯੂਪੀ, ਹਿਮਾਚਲ, ਜੰਮੂ ਕਸ਼ਮੀਰ ਦੇ ਵਿੱਚ ਇਤਨੇ ਅਸਥਾਨ ਨੇ ਸਾਰੇ ਇੰਡੀਆ 'ਚ ਜਿੱਥੇ ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ, ਇਹ ਅਸਥਾਨ ਲੱਭਣ ਦੀ ਲੋੜ ਹੈ। ਤੇ ਖੋਜੀ ਜੀ ਨੇ ਜਿਹੜਾ ਸਾਡਾ ਮੁੱਖ ਫਰਜ਼ ਹਰ ਇੱਕ ਸਿੱਖ ਦਾ ਬਣਦਾ ਸੀ ਕਿ ਅਸੀਂ ਆਪਣੇ ਅਸਥਾਨਾਂ ਨੂੰ ਖੋਜੀਏ, ਸੰਭਾਲੀਏ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਜਗਤ ਦਾ ਜੋ ਚੱਕਰ ਲਾਇਆ ਤੇ ਪੂਰੇ ਜਗਤ ਦੇ ਵਿੱਚ, ਸੰਸਾਰ ਦੇ ਵਿੱਚ ਉਹਨਾਂ ਨੇ ਜਾ ਕੇ ਲੋਕਾਈ ਨੂੰ ਤਾਰਿਆ। ਉਹ ਅਸਥਾਨਾਂ ਦੀ ਖੋਜ ਸਾਡਾ ਨੈਤਿਕ ਫਰਜ਼ ਹੈ ਹਰ ਇੱਕ ਸਿੱਖ ਦਾ ਵੀ ਅਸੀਂ ਆਪ ਕਰੀਏ, ਉਹਨਾਂ ਨੂੰ ਦੁਨੀਆ ਸਾਹਮਣੇ ਲੈ ਕੇ ਆਈਏ ਤੇ ਦੁਨੀਆ ਨੂੰ, ਕਿਉਂਕਿ ਹਰ ਇੱਕ ਸਿੱਖ ਆਪ ਗੁਰੂ ਕਾ ਪ੍ਰਚਾਰਕ ਹੈ, ਉਹ ਦੁਨੀਆ ਨੂੰ ਦੱਸੇ ਕਿ ਗੁਰੂ ਨਾਨਕ ਸਾਹਿਬ ਨੇ ਲੋਕਾਈ ਨੂੰ ਜਿਹੜੀ ਤਾਰਨਹਾਰ ਨੇ ਕਿੰਨਾ ਭਲਾ ਕਰਕੇ ਗਏ ਨੇ, ਭਾਵੇਂ ਉਹ ਯੂਰਪ ਹੈ, ਅਮਰੀਕਾ ਹੈ, ਕੈਨੇਡਾ ਹੈ, ਰੂਸ ਹੈ ਜਾਂ ਇੰਡੀਆ ਹੈ। ਇਹ ਸਭ ਥਾਵਾਂ ਤੇ ਸਾਨੂੰ ਆਪ ਖੋਜੀ ਜੀ ਤੋਂ ਪ੍ਰੇਰਣਾ ਲੈ ਕੇ ਸਾਨੂੰ ਆਪਣੇ ਸਥਾਨਾਂ ਨੂੰ ਲੱਭਣਾ ਚਾਹੀਦਾ ਹੈ, ਖੋਜ ਕਰਨੀ ਚਾਹੀਦੀ ਹੈ ਤੇ ਉਹ ਅੱਗੇ ਸੰਗਤਾਂ ਦੇ ਨੂੰ ਦਰਸ਼ਨ ਵੀ ਕਰਾਉਣੇ ਚਾਹੀਦੇ ਹਨ। ਤੇ ਅਦਾਰਾ Chardikla ਨੇ ਇਹ ਆਪਣਾ ਮੌਲਿਕ ਫਰਜ਼ ਸਮਝਦੇ ਹੋਏ ਖੋਜੀ ਜੀ ਨੂੰ ਬੇਨਤੀ ਕੀਤੀ, ਇਹਨਾਂ ਨੇ ਸਾਡਾ ਬੇਨਤੀ ਨੂੰ ਪ੍ਰਵਾਨ ਕੀਤਾ। ਨਾਲ ਰਲ ਕੇ ਪੂਰੀ ਟੀਮ ਨੇ ਅੱਜ ਜਿਹੜਾ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 300 ਸਾਲਾ, 350 ਸਾਲਾ ਸ਼ਹੀਦੀ ਜੋ ਦਿਹਾੜਾ ਹੈ ਉਸ ਨੂੰ ਸਮਰਪਿਤ ਇਹ ਯਾਤਰਾ ਅੱਜ ਤੋਂ ਸ਼ੁਰੂ ਹੋ ਰਹੀ ਹੈ। ਸੰਗਤਾਂ ਦਾ ਜੋ ਸਪਾਂਸਰ ਸੇਵਾ ਹੈ ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਜੋ ਸਫ਼ਰ ਦਾ ਸਾਰਾ ਖਰਚਾ ਹੈ, ਜੋ ਟੈਕਨੀਕਲ ਖਰਚਾ ਹੈ, ਦਿਖਾਣ ਦੇ ਏਅਰ ਟਾਈਮ ਦੇ ਖਰਚੇ ਹਨ, ਉਹ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਪੂਰੇ ਹੋਣਗੇ। ਸੋ ਆਪ ਜੀ ਨੂੰ ਬੇਨਤੀ ਹੈ ਕਿ ਸਕਰੀਨ ਜਦੋਂ ਪ੍ਰੋਗਰਾਮ ਚੱਲੇਗਾ ਜਾਂ ਟੀਵੀ ਤੇ ਆਏਗਾ, ਬਲੌਗ ਦੇ ਉੱਤੇ ਵੀ ਆਏਗਾ, ਸੋਸ਼ਲ ਮੀਡੀਆ ਦੇ ਉੱਤੇ ਜਾਂ ਹਰ ਇੱਕ ਪਲੇਟਫਾਰਮ ਦੇ ਉੱਤੇ ਅਦਾਰਾ Chardikla ਦੇ, Chardikla Time TV ਦੇ ਜੋ Facebook, YouTube, Instagram page ਹਨ, ਟਿਕਟੋਕ ਪੇਜ ਹਨ, ਜਾਂ ਅਰਸ਼ ਬਲੌਗ ਹਨ, ਖੋਜੀ ਜੀ ਦੇ ਆਪਣੇ ਪੇਜ ਹਨ, ਸਭ ਦੇ ਉੱਤੇ ਨਾਲ ਬੇਨਤੀ ਵੀ ਆਵੇਗੀ ਵੀ ਆਪਣੇ ਪ੍ਰੋਗਰਾਮਾਂ ਨੂੰ, ਇਹ ਤੁਹਾਡਾ ਆਪਣਾ ਪ੍ਰੋਗਰਾਮ ਹੈ, ਅਸੀਂ ਆਪਣੀਆਂ ਆਉਣ ਵਾਲੀਆਂ ਪਨੀਰੀਆਂ ਵਾਸਤੇ ਕਰ ਰਹੇ ਹਾਂ, ਆਉਣ ਵਾਲੀਆਂ ਆਪਣੇ ਬੱਚਿਆਂ ਵਾਸਤੇ ਕਰ ਰਹੇ ਹਾਂ, ਤਾਂ ਜੋ ਉਹ ਆਪਣੇ ਇਤਿਹਾਸ ਨਾਲ, ਆਪਣੇ ਵਿਰਾਸਤ ਨਾਲ ਜੋ ਹੈ ਉਹ ਜੁੜ ਸਕਣ। ਉਹਨਾਂ ਨੂੰ ਸਪਾਂਸਰ ਜ਼ਰੂਰ ਕਰਨ। ਅਰਦਾਸ ਕਰਦੇ ਹਾਂ ਕਿ ਸਤਿਗੁਰੂ ਆਪ ਅੰਗ ਸੰਗ ਸਹਾਈ ਹੋ ਕੇ, ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ, ਸਤਿਗੁਰੂ ਮਿਹਰ ਕਰਨ। ਇਹ ਜੋ ਮਿਸ਼ਨ ਲੈ ਕੇ ਚੱਲੇ ਹਨ, ਉਹ ਸੰਗਤਾਂ ਦੇ ਸਹਿਯੋਗ ਦੇ ਨਾਲ, ਸਤਿਗੁਰੂ ਜੀ ਦੇ ਆਸ਼ੀਰਵਾਦ ਦੇ ਨਾਲ ਉਹ ਕਾਮਯਾਬ ਹੋਣ ਅਤੇ ਇਹ ਜੋ ਇਤਿਹਾਸ ਬਣਾਉਣ ਜਾ ਰਹੇ ਹਨ, ਜੋ ਇਤਿਹਾਸ ਦਿਖਾਉਣ ਜਾ ਰਹੇ ਹਨ, ਉਹ ਆਉਣ ਵਾਲੀਆਂ ਪੀੜ੍ਹੀਆਂ ਲਈ, ਸਾਡੇ ਸਭ ਲਈ ਲਾਹੇਵੰਦ ਹੋ ਸਕੇ।